ਜੀ ਬਸ ਅਸੀਂ ਉਹ ਮਸਤ ਉੱਥੋਂ ਲੈ ਕੇ ਗਏ ਜੀ, ਉਹਦਾ ਬੁੱਗਰਾਂ ਤੋਂ, ਆਹ ਚੰਡੀਗੜ੍ਹ ਤੋਂ, ਕੁੱਬਿਆਂ ਤੋਂ ਜੀ, ਕੁੱਬਿਆਂ ਤੋਂ ਲੈ ਕੇ ਗਏ ਜੀ ਉਹਨੂੰ।
ਕੁੱਬਿਆਂ ਤੋਂ, ਕੁੱਬਿਆਂ ਤੋਂ।
ਆਪ ਆਇਆ ਜੀ ਉਹ, ਚੱਲ ਅਸੀਂ ਵਗ ਗਏ ਜੀ ਤਿੰਨੇ। ਇਹ ਤੋਂ ਬਾਅਦ ਜੀ ਅਸੀਂ ਉੱਥੇ ਵਗ ਗਏ ਲੌਂਗੋਵਾਲ, ਲੌਂਗੋਵਾਲ ਵਗ ਗਏ ਜੀ। ਇਹ ਤੋਂ ਬਾਅਦ ਜੀ ਅਸੀਂ ਉੱਥੇ ਜਾ ਕੇ ਬਹਿ ਗਏ। ਬਸ ਉਹ ਜਦੋਂ ਅਸੀਂ ਬਹਿ ਗਏ ਜਾ ਕੇ ਉੱਥੇ, ਪਤਾ ਨਹੀਂ ਕਿਵੇਂ ਜੀ, ਉਸ ਤੋਂ ਬਾਅਦ ਸਾਡਾ ਟਾਈਮ ਚੱਕ ਲਿਆ ਜੀ ਉਹਨਾਂ ਨੇ। ਬਸ ਸਿੱਧਾ ਕਿ ਇੱਕ ਤਾਂ ਰਾਜਵੀਰ ਸੀ, ਇੱਕ ਹਰਮਨ ਖਹਿਰਾ ਸੀ, ਇੱਕ ਜੋਧ ਬਹਾਦਰਪੁਰ ਸੀ, ਇੱਕ ਸਣੀ ਪਤਾ ਨਹੀਂ ਧਰੌਲਾ ਸੀ, ਇੱਕ ਕੋਹੀਨੂਰ ਸੀ ਦਾਨਗੜ੍ਹ ਦਾ ਜੀ।
ਕਿਹੜੇ ਕਿਹੜੇ ਬੰਦੇ ਸੀ ਜਿਹੜੇ ਟਾਈਮ ਤੇ? ਕਾਹਦੇ ਨਾਲ ਹਮਲਾ ਕੀਤਾ ਤੁਹਾਡੇ ਤੇ?
ਇਹ ਜੀ ਸਾਡੇ ਨਾਲ ਰਾੜਾਂ ਦੀ, ਲੋਹੇ ਦੇ ਰਾੜਾਂ ਸੀ, ਭਾਰੀਆਂ ਰਾੜਾਂ ਸੀ, ਕਿੱਲਾਂ ਵਾਲੀਆਂ, ਕਿਰਪਾਨਾਂ ਕਿਰਪੂਨਾਂ ਸੀ ਜੀ।
ਠੀਕ ਹੈ। ਅੱਛਾ, ਉਹਦੇ ਨਾਲ ਹਮਲਾ। ਤੇ ਜਿਹੜਾ ਮਨਦੀਪ ਸਿੰਘ ਕੀ ਹੈ ਆਪਣਾ ਕੌਣ ਸੀ?
ਮੇਰਾ ਬੇਟਾ ਜੀ ਥੋੜਾ।
ਕੀ ਕੀ ਗੱਲ ਕੀ ਹੋਈ ਹੈ ਮਨਦੀਪ ਸਿੰਘ?
ਗੱਲ ਤਾਂ ਜਿਹਨੇ ਘਰ ਗਮਾਰ ਚ ਪਿਆ ਜੀ, ਉਹਦੇ ਸਮਾਨ ਨੂੰ ਛੱਡਣਾ ਇੱਥੇ, ਉਸ ਸਮਾਨ ਛੱਡ ਕੇ ਰੋਟੀ ਖਵਾ ਕੇ ਉਹਨੂੰ ਫਿਰ ਗਾੜੀ ਕੱਪੜੇ ਲਿਆਉਣੇ, ਕੱਪੜੇ 3000 ਰੁਪਏ ਦੀ, ਮੈਂ 3000 ਰੁਪਏ ਦਾ। ਇਹ 3:30 ਵਜੇ ਘਰੋਂ ਗਏ, ਕੱਪੜੇ ਲੈਣ ਗਏ ਲੋਕ ਵਾਲਾ। ਉੱਥੇ ਇਹਨੂੰ ਆਹ ਕੰਮ ਪਤਾ ਲੱਗਿਆ, ਮੈਂ ਤਾਂ ਫੋਨ ਜੀ ਕੁੱਟਮਾਰ ਕਰੀ ਜੀ।
ਕਿੰਨੀ ਕੁ ਉਮਰ ਦਾ ਸੀ ਇਹ?
ਇਹ 22 ਸਾਲ ਦਾ ਜੀ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਭਾਲਦੇ, ਸਾਡਾ ਇਨਸਾਫ ਮਿਲਣਾ ਚਾਹੀਦਾ ਜੀ।
ਇੱਕ ਨੌਜਵਾਨ ਦਾ ਕਤਲ ਹੋਇਆ, ਉਹਨੂੰ ਲੈ ਕੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਮਾਮਲਾ ਸੀ ਜੀ?
ਇਹਦੇ ਵਿੱਚ ਮਸਤੂਆਣਾ ਸਾਹਿਬ ਜਿਹੜੀ ਪ੍ਰਧਾਨਗੀ ਨੂੰ ਲੈ ਕੇ ਇਹਦੇ ਵਿੱਚ ਬੱਚਿਆਂ ਦਾ ਜਿਹੜੇ ਸੀਗੇ ਸਟੂਡੈਂਟ ਰੌਲਾ ਚੱਲਦਾ ਸੀ। ਇਹਦੇ ਵਿੱਚ ਗਰੁੱਪ ਦੋ ਵੱਖਰੇ ਵੱਖਰੇ ਸੀਗੇ। ਪਹਿਲਾਂ ਕੋਹੇ ਨੂਰ ਨਾਂ ਦਾ ਲੜਕਾ ਸੀਗਾ ਜਿਹਨੂੰ ਉੱਥੇ ਮਸਤੂਆਣਾ ਸਾਹਿਬ ਕੁੱਟਿਆ ਸੀਗਾ, ਉਹ ਦਾਖਲ ਹੋ ਗਿਆ ਹਸਪੀਟਲ ਵਿੱਚ। ਉਸ ਬੰਦੇ ਨੇ ਆਪਣੇ ਸਾਥੀਆਂ ਨੂੰ ਫੋਨ ਕੀਤਾ ਵੀ ਮੈਨੂੰ ਦੂਜੇ ਗਰੁੱਪ ਵਾਲੇ ਬੰਦੇ ਜਿਹੜੇ ਕੁੱਟ ਕੇ ਚਲੇ ਗਏ। ਉਹਨਾਂ ਬੰਦਿਆਂ ਨੇ ਪਿੱਛਾ ਕੀਤਾ ਤੇ ਜਿਹੜਾ ਮਨਪ੍ਰੀਤ ਸਿੰਘ ਮਣੀ ਪਿੰਡ ਕੁੱਬੇ ਦਾ ਸੀਗਾ, ਇਹ ਜੋ ਸਲਾਈਡ ਕ੍ਰਾਸ ਕਰਕੇ ਲੌਂਗੋਵਾਲ ਸਿਟੀ ਨੂੰ ਜਾ ਰਿਹਾ ਸੀਗਾ, ਭਾਈ ਦੈਲਾ ਸਕੂਲ ਦੇ ਕੋਲੇ ਉਹਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ। ਇਹ ਕਰੀਬ 10-12 ਜਣੇ ਸੀਗੇ ਤੇ ਉਹਦੇ ਵਿੱਚ ਜਿਹੜੇ ਪੰਜਾਂ ਦੇ ਬਾਈ ਨੇਮ ਐਫਆਈਆਰ ਦਰਜ ਕੀਤੀ ਹੈ। ਇਸ ਬੰਦੇ ਨੂੰ ਸੱਟਾਂ ਲੱਗਣ ਤੋਂ ਬਾਅਦ ਇਹ ਸਾਥੀ ਜਿਹੜੇ ਚੱਕ ਕੇ ਉਹਨੂੰ ਧਨੌਲੇ ਲੈ ਗਏ, ਧਨੌਲੇ ਜਾ ਕੇ ਇਹਦੀ ਹਸਪੀਟਲ 'ਚ ਇਹਦੀ ਮੌਤ ਹੋ ਗਈ। ਇਹ ਮਨਪ੍ਰੀਤ ਮਣੀ ਜਿਹੜਾ ਹੈਗਾ, ਇਹ 24 ਕੁ ਸਾਲ ਦੀ ਏਜ ਹੈ, ਪੜ੍ਹਦਾ ਤੇ ਨਹੀਂ, ਪਰ ਆਪਣੇ ਸਰਕਲ ਦੇ ਦੋਸਤਾਂ ਦੇ ਨਾਲ ਹੀ ਉੱਥੇ ਪ੍ਰਧਾਨਗੀ ਦੀ ਚੋਣ ਵਾਸਤੇ ਉੱਥੇ ਗਿਆ ਸੀ। ਜਿਹੜਾ ਝਗੜਾ ਹੋਣ ਤੋਂ ਬਾਅਦ ਵਿੱਚ ਇਹਦੀ ਮੌਤ ਹੋ ਗਈ ਹੈ। ਪੰਜ ਬੰਦੇ ਜਿਹੜੇ ਸੀ ਬਾਈ ਨੇਮ ਅਸੀਂ ਐਫਆਈਆਰ ਦਰਜ ਕੀਤੀ ਹੈ, ਜਿਹਦੇ ਵਿੱਚ ਇੱਕ ਬੜਰੁੱਖਾਂ ਦਾ, ਤਿੰਨ ਬਹਾਦਰਪੁਰ ਦੇ ਨੇ, ਇੱਕ ਦਾਨਗੜ੍ਹ ਦਾ ਹੈ। ਇਹ ਬੰਦੇ ਜਿਹੜੇ ਸੀ ਬਾਈ ਨੇਮ ਨੇ, 6-7 ਬੰਦੇ ਜਿਹੜੇ ਅਣਪਛਾਤੇ ਨੇ, ਪਰਚਾ ਦਰਜ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਗ੍ਰਿਫਤਾਰ ਅਸੀਂ ਕਰ ਲਿਆ ਤੇ ਬਾਕੀ ਜਿਹੜੇ ਇਹਨਾਂ ਸਾਰਿਆਂ ਤੇ ਰੇਡ ਜਾਰੀ ਨੇ, ਜਲਦੀ ਇਹ ਬਾਕੀਆਂ ਨੂੰ ਗ੍ਰਿਫਤਾਰ ਅਸੀਂ ਕਰ ਲਾਂਗੇ।
ਸਾਰੇ ਕੋਈ ਗਰੁੱਪ ਨੂੰ ਦੇ ਨਾਲ ਰਿਲੇਟਡ ਨੇ ਜਾਂ ਇਦਾਂ ਹੀ ਮਤਲਬ ਕਿ?
ਇਹਨੇ ਆਪਣੇ ਬੱਚਿਆਂ ਦੇ ਵੱਖਰੇ ਗਰੁੱਪ ਬਣਾਏ ਹੋਏ ਨੇ, ਜਿੱਦਾਂ ਕਿਊਟ ਗਰੁੱਪ ਬਣਾ ਲਿਆ, ਕਿਸੇ ਨੇ ਬਲਾਸਟ ਗਰੁੱਪ ਬਣਾ ਲਿਆ। ਇਹ ਇਹਨਾਂ ਗਰੁੱਪਾਂ ਦੇ ਇਹਨਾਂ ਬਣੇ ਹੋਏ ਨੇ। ਇਹ ਗਰੁੱਪ ਹੀ ਆਪਸ ਵਿੱਚ ਭਿੜੇ ਨੇ। ਬਲਾਸਟ ਗਰੁੱਪ ਦੇ ਜਵਾਕ ਨੇ ਸਾਰੇ ਜਿਹੜੇ ਆਪਸ ਵਿੱਚ ਝਗੜਾ ਕਰਨ ਦਾ ਆਪਸ ਵਿੱਚ ਪ੍ਰਧਾਨ ਹੁੰਦਾ।
ਓਕੇ।